ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਨੂੰ ਵੀ ਟੌਪ ਦਸ ਜਿਹੜੇ ਮੋਸਟ T P I ਬੁੱਲ ਆ ਸਾਰੀਆਂ ਕੰਪਨੀਆਂ ਦੇ, ਜਿਵੇਂ ਕਿ A B S ਹੋ ਗਈ, C R I ਜਾਂ W W S, ਜਿੰਨੀਆਂ ਵੀ ਕੰਪਨੀਆਂ ਦੇ ਟੌਪ ਦੇ T P I ਬੁੱਲ ਆ, ਉਹਨਾਂ ਸਾਰਿਆਂ 'ਚ ਮਿਲਾ ਕੇ ਆਪਾਂ ਟੌਪ ਦਸ T P I ਬੁੱਲ ਚੁਣੇ ਆ, ਠੀਕ ਆ ਜੀ। ਸੋ ਆਪਾਂ ਇਹਨਾਂ ਬੁੱਲਾਂ ਦਾ ਤੁਹਾਨੂੰ ਸਾਰਾ ਨਿਰੀਖਣ ਦੱਸਾਂਗੇ ਵੀ ਕਿਵੇਂ ਕਿਹੜਾ ਬੁੱਲ ਕਿਹੜੇ ਨੰਬਰ ਤੇ ਰਹਿ ਰਿਹਾ ਵਾ, ਕਿਹੜੀ ਕੰਪਨੀ ਦਾ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਨਵੰਬਰ ਵਿੱਚ, ਨਵੰਬਰ ਦੋ ਹਜ਼ਾਰ ਪੱਚੀ ਵਿੱਚ ਵੀ ਜਿੰਨੇ ਵੀ ਬੁੱਲ ਆਪਣੇ T P I ਦੇ ਇਸ ਵਕਤ ਟੌਪ ਦਸ ਵਿੱਚ ਰਹਿ ਰਹੇ ਨੇ, ਉਹਨਾਂ ਬੁੱਲਾਂ ਦੀ ਆਪਾਂ ਲਿਸਟ ਤਿਆਰ ਕੀਤੀ ਆ। ਤੋ ਇਹਨਾਂ ਬੁੱਲਾਂ ਦਾ ਆਪਣਾ ਜਿਵੇਂ ਅੱਗੇ ਮਿਲਕ ਦਾ, ਮਿਲਕ ਵਿੱਚ ਜੋ ਪਹਿਲੇ ਨੰਬਰ ਤੇ ਰਹਿ ਰਿਹਾ, ਫੈਟ ਵਿੱਚ, ਜਾਂ ਜਿਵੇਂ ਸਾਇਰ ਕਾਲ ਹੋ ਗਿਆ, ਡੀ ਪੀ ਆਰ ਵਗੈਰਾ, ਜਿੰਨੇ ਵੀ ਅੱਗੇ ਆਪਣੇ ਟਰੇਟ ਹੁੰਦੇ ਆ, ਉਹਨਾਂ ਦਾ ਵੀ ਆਪਾਂ ਅੱਗੇ ਸ਼ਫਲ ਕਰਕੇ ਦਿਖਾਵਾਂਗੇ ਕਿ ਕਿਹੜਾ ਬੁੱਲ ਕਿਹੜੇ ਨੰਬਰ ਤੇ ਰਹਿ ਰਿਹਾ ਵਾ, ਠੀਕ ਆ ਜੀ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਪਹਿਲੇ ਨੰਬਰ ਤੇ ਬੁੱਲ ਹੈਗਾ A I total the satellite ਬੁੱਲ, ਜਿਸ ਦਾ ਕੀ ਹੈਗਾ ਤੇਤੀ ਸੌ ਇੱਕ T P I, so price ਹੈਗਾ ਉਸ ਦਾ ਇਕਵੰਜਾ ਸੌ ਪੰਜਾਹ ਰੁਪਈਏ। ਦੂਸਰੇ ਨੰਬਰ ਤੇ ਹੈਗਾ A B S ਦਾ ਜਿਹੜਾ ਆਸਕਰ ਬੁੱਲ ਨਵਾਂ ਆਇਆ ਆਪਣਾ, ਬੱਤੀ ਸੌ ਇਕਾਹਠ T P I ਹੈ, ਜਿਸ ਦਾ ਕਿ ਪ੍ਰਾਈਸ ਹੈਗਾ ਨੌ ਸੌ ਸੱਠ ਤੇ ਸਤਾਈ ਸੌ ਰੁਪਈਆ। ਤੀਸਰੇ ਤੇ ਹੋਗਾ C R I the tip top ਬੁੱਲ, ਜਿਸ ਦਾ ਹੈਗਾ ਬੱਤੀ ਸੌ ਛੱਤੀ T P I score, ਪੈਂਹਠ ਸੌ ਰੁਪਈਆ ਉਸ ਦਾ ਪ੍ਰਾਈਸ ਆ। ਤੇ ਚੌਥੇ ਨੰਬਰ ਤੇ ਹੋ ਗਿਆ A B S the storm P, ਜਿਸ ਦਾ ਇਕੱਤੀ ਸੌ ਅੱਸੀ T P I ਆ ਤੇ ਨੌ ਸੌ ਸੱਠ ਪ੍ਰਾਈਸ ਆ ਕਨਵੈਨਸ਼ਨਲ ਦਾ ਤੇ ਸਤਾਈ ਸੌ ਹੋ ਗਿਆ ਸੈਕਸਡ ਸੀਮਨ ਦਾ। ਸੋ ਪੰਜਵੇਂ ਨੰਬਰ ਤੇ ਹੈਗਾ C R I ਦਾ ਬੋਲਡ ਰੂਲਰ, ਜਿਸ ਦਾ ਹੈਗਾ ਇਕੱਤੀ ਸੌ ਤਿਹੱਤਰ T P I ਤੇ ਪੰਜ ਹਜ਼ਾਰ ਰੁਪਈਆ ਇਸ ਦਾ ਪ੍ਰਾਈਸ ਆ। ਉਸ ਤੋਂ ਅੱਗੇ ਛੇਵੇਂ ਨੰਬਰ ਤੇ ਹੈਗਾ A I total ਦਾ ਓਟ ਹੁਡਸਨ, ਜਿਸ ਦਾ ਹੈਗਾ ਇਕੱਤੀ ਸੌ ਸਤਾਹਠ T P I, ਸੋ ਪਚਵੰਜਾ ਸੌ ਰੁਪਈਆ ਪ੍ਰਾਈਸ ਆ ਉਸਦਾ ਸੀਮਨ ਦਾ। ਸੋ ਸੱਤਵੇਂ ਨੰਬਰ ਤੇ ਆ ਕੇ W W S ਦਾ ਬੁੱਲ ਆਉਂਦਾ ਵਾ, ਜਿਸ ਦਾ ਨਾਂ ਹੈਗਾ ਗੇਮ ਪਲਾਨ, ਇਕੱਤੀ ਸੌ ਇਕਾਹਠ T P I ਆ ਤੇ ਅਠੱਤਰ ਸੌ ਰੁਪਈਆ ਪ੍ਰਾਈਸ ਆ ਉਸ ਸੀਮਨ ਦਾ। ਅੱਠਵੇਂ ਨੰਬਰ ਤੇ ਆ ਕੇ ਆ ਗਿਆ ਜੀ A I total the black Jack ਪੀ, ਜਿਸ ਦਾ ਹੈਗਾ ਵਾ ਇਕੱਤੀ ਸੌ ਇਕਵੰਜਾ T P I, ਸਤਵੰਜਾ ਸੌ ਰੁਪਈਆ ਪ੍ਰਾਈਸ ਆ ਸੀਮਨ ਦਾ। ਨੌਵੇਂ ਨੰਬਰ W W S ਦਾ, ਜਿਸ ਦਾ ਨਾਂ ਹੈਗਾ ਉਲੀਸਿਸ, ਇਕੱਤੀ ਸੌ ਸੰਤਾਲੀ T P I score ਆ, ਪੰਦਰਾਂ ਸੌ ਰੁਪਈਆ ਇਸ ਦਾ ਪ੍ਰਾਈਸ ਆ ਕਨਵੈਨਸ਼ਨਲ ਸੀਮਨ ਦਾ, ਠੀਕ ਆ ਜੀ। ਦਸਵੇਂ ਨੰਬਰ ਤੇ A B S India ਦਾ ਬੁੱਲ ਆ ਰਿਹਾ ਮੈਵਰਿਕ, ਜਿਸ ਦਾ ਇਕੱਤੀ ਸੌ ਇਕਤਾਲੀ T P I score ਆ, ਅੱਠ ਸੌ ਤੀਹ ਰੁਪਈਆ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਆ, ਸਾਢੇ ਬਾਈ ਸੌ ਰੁਪਈਆ ਸੈਕਸਡ ਸੀਮਨ ਦਾ ਪ੍ਰਾਈਸ ਆ। ਸੋ ਤੁਸੀਂ ਦੇਖ ਸਕਦੇ ਆ, A B S India ਦੇ ਜਿੰਨੇ ਵੀ ਬੁੱਲ ਟੌਪ ਦਸ ਵਿੱਚ ਆ ਰਹੇ ਆ, ਸਾਰੇ ਨਵੇਂ ਬੁੱਲ ਜਿੰਨੇ ਆਪਣੇ ਆਏ ਆ ਉਹੀ ਆ ਰਹੇ ਆ। ਪੁਰਾਣੇ ਬੁੱਲਾਂ ਵਿੱਚੋਂ ਕੋਈ ਵੀ ਬੁੱਲ ਟੌਪ ਦਸ ਵਿੱਚ ਨਹੀਂ ਆ ਰਿਹਾ, ਠੀਕ ਆ ਜੀ। ਇਸ ਤੋਂ ਅੱਗੇ ਜੇ ਆਪਾਂ ਇਸ ਤੋਂ ਅੱਗੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਸਭ ਤੋਂ ਵੱਧ ਪ੍ਰਾਈਸ ਕਿਹੜੇ ਬੁੱਲ ਦਾ ਆ ਰਿਹਾ ਇਹਨਾਂ ਬੁੱਲਾਂ ਵਿੱਚੋਂ? ਸੋ ਜੋ ਹੈਗੇ A B S ਦੇ ਬੁੱਲ, ਉਹ ਆਪਾਂ ਰੱਖਿਆ ਸਭ ਤੋਂ ਤਿੰਨੇ ਬੁੱਲ ਟੌਪ ਤੇ ਰੱਖੇ ਆ। ਜਿਵੇਂ ਤੁਸੀਂ ਦੇਖ ਸਕਦੇ ਦੂਸਰਾ, ਚੌਥਾ, ਦਸਵਾਂ ਨੰਬਰ ਦੇਖ ਸਕਦੇ ਆ। ਉਸ ਤੋਂ ਅੱਗੇ ਪਹਿਲੇ ਨੰਬਰ 'ਤੇ ਸਭ ਤੋਂ ਵੱਧ ਪ੍ਰਾਈਸ ਆ ਰਿਹਾ W W S ਬੁੱਲ, ਜਿਸ ਦਾ ਹੈਗਾ ਅਠੱਤਰ ਸੌ ਰੁਪਈਆ ਪ੍ਰਾਈਸ ਸੀਮਨ ਦਾ। ਉਸ ਤੋਂ ਅੱਗੇ ਹੋ ਗਿਆ C R A, ਜਿਸ ਦਾ ਹੈਗਾ ਪੈਂਹਠ ਸੌ। ਏ ਟੋਟਲ ਦਾ ਬੁੱਲ ਹੋ ਗਿਆ, ਜਿਸ ਦਾ ਹੈਗਾ ਸਤਵੰਜਾ ਸੌ ਰੁਪਈਆ ਪ੍ਰਾਈਸ ਬਲੈਕ ਜੈਕ ਪੀ ਦਾ। ਤੇ ਹੌਡਸਨ ਦਾ ਹੈਗਾ ਵਾ ਪਚਵੰਜਾ ਸੌ ਰੁਪਈਆ ਪ੍ਰਾਈਸ A I total ਦਾ। ਤੇ ਉਸ ਤੋਂ ਅੱਗੇ A I total ਦਾ ਬੁੱਲ ਹੈਗਾ ਸੈਟਲਾਈਟ, ਜਿਸ ਦਾ ਹੈਗਾ ਸਾਢੇ ਇਕਵੰਜਾ ਸੌ, ਤੇ C R I ਦਾ ਬੁੱਲ ਹੈਗਾ ਵਾ ਬੋਲਡ ਰੂਲਰ, ਜਿਸ ਦਾ ਹੈਗਾ ਪੰਜ ਹਜ਼ਾਰ ਰੁਪਈਆ ਪ੍ਰਾਈਸ, ਤੇ W W S ਦਾ ਬੁੱਲ ਹੈਗਾ ਓਲੇਸਿਸ, ਜਿਸ ਦਾ ਹੈਗਾ ਪੰਦਰਾਂ ਸੌ ਰੁਪਈਆ ਪ੍ਰਾਈਸ, ਠੀਕ ਆ ਜੀ। ਸੋ ਇਹ ਇਹਨਾਂ ਦੀ ਪ੍ਰਾਈਸ ਲਿਸਟ ਆ। ਇਸ ਤੋਂ ਅੱਗੇ ਮਿਲਕ ਦੀ ਗੱਲ ਕਰੀਏ ਵੀ ਮਿਲਕ ਸਭ ਤੋਂ ਵੱਧ ਕਿਹੜਾ ਬੁੱਲ ਇੰਪਰੂਵ ਕਰ ਰਿਹਾ ਵਾ? ਸਭ ਤੋਂ ਵੱਧ ਮਿਲਕ ਇੰਪਰੂਵ ਕਰ ਰਿਹਾ C R I ਦਾ ਟਿਪ ਟੋਪ ਬੁੱਲ, ਅੱਠ ਸੌ ਨੱਬੇ ਆਪਣਾ ਮਿਲਕ ਇੰਪਰੂਵ ਕਰ ਰਿਹਾ ਵਾ। ਦੂਸਰੇ ਤੋਂ ਹੋ ਗਿਆ A B S India ਦਾ ਆਸਕਰ ਬੁੱਲ। ਸੋ ਤੁਸੀਂ ਦੇਖ ਸਕਦੇ ਸੱਤਵੇਂ ਜੋ ਲਾਸਟ ਤੇ ਬੁੱਲ ਆ ਰਿਹਾ ਦਸਵੇਂ ਨੰਬਰ ਤੇ W W S ਦਾ ਬੁੱਲ ਗੇਮ ਪਲਾਨ, ਜੋ ਕਿ ਮਾਈਨਸ ਵਿੱਚ ਜਾ ਰਿਹਾ ਵਾ, ਮਾਈਨਸ ਚਾਰ ਸੌ ਚੌਵੀ। ਸੋ ਤੁਸੀਂ ਦੇਖ ਸਕਦੇ ਹੋ ਵੀ A B S ਵਾਲਿਆਂ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ ਜੋ ਨਵੇਂ ਸੀਮਨ ਇਹਨਾਂ ਨੇ ਜਿੰਨੇ ਵੀ ਲਾਂਚ ਕੀਤੇ ਆ। ਇਸ ਤੋਂ ਅੱਗੇ ਜੇ ਆਪਾਂ ਫੈਟ ਦੀ ਗੱਲ ਕਰੀਏ, ਫੈਟ ਪਰਸੈਂਟੇਜ ਵੀ ਕਿਹੜਾ ਬੁੱਲ ਸਭ ਤੋਂ ਵੱਧ ਕਰ ਰਿਹਾ ਵਾ? ਫੈਟ ਪਰਸੈਂਟੇਜ ਵਿੱਚ ਸਭ ਤੋਂ ਵੱਧ ਇੰਪਰੂਵ ਕਰ ਰਿਹਾ ਬੁੱਲ W W S ਦਾ ਗੇਮ ਪਲਾਨ, ਜ਼ੀਰੋ ਪੁਆਇੰਟ ਚੌਂਤੀ ਪਰਸੈਂਟੇਜ। ਉਸ ਤੋਂ ਥੱਲੇ ਹੋ ਗਿਆ A I total the satellite, W W S ਦਾ ਓਲੇਸਿਸ। ਸਭ ਤੋਂ ਥੱਲੇ ਬੁੱਲ ਹੈਗਾ ਦਸਵੇਂ ਨੰਬਰ ਤੇ C R I the tip top, ਜੋ ਕਿ ਹੈਗਾ ਜ਼ੀਰੋ ਪੁਆਇੰਟ ਗਿਆਰਾਂ ਪਰਸੈਂਟੇਜ ਫੈਟ ਪਰਸੈਂਟੇਜ ਆਪਾਂ ਨੂੰ ਦੇ ਰਿਹਾ ਵਾ। ਇਸ ਤੋਂ ਅੱਗੇ ਜੇ ਦੇਖੀਏ ਵੀ ਫੀਡ ਸੇਵਡ ਸਭ ਤੋਂ ਵੱਧ ਕਿਹੜਾ ਬੁੱਲ ਕਰ ਰਿਹਾ, ਉਹ ਹੈਗਾ ਜੀ C R I the tip top ਬੁੱਲ, ਜੋ ਕਿ ਕਰ ਰਿਹਾ ਵਾ ਦੋ ਸੌ ਪਝੱਤਰ, ਤੇ ਦੂਸਰੇ ਨੰਬਰ ਤੇ ਹੈਗਾ C R I ਦਾ ਬੋਲਡ ਰੂਲਰ ਬੁੱਲ, ਜੋ ਕਿ ਹੈਗਾ ਦੋ ਸੌ ਬਿਆਲੀ। ਸੋ ਸਭ ਤੋਂ ਥੱਲੇ ਹੈਗਾ ਏ ਟੋਟਲ ਦਾ ਬੁੱਲ ਬਲੈਕ ਜੈਕ ਪੀ, ਜੋ ਕਿ ਹੈਗਾ ਮਾਈਨਸ ਦੋ ਸੌ ਬਿਆਲੀ ਫੀਡ ਸੇਵਡ ਕਰ ਰਿਹਾ ਵਾ। ਇਸ ਤੋਂ ਅੱਗੇ ਜੇ ਵੀ ਦੇਖੀਏ ਆਰ ਐਫ ਆਈ, ਜੋ ਕਿ ਰੈਸੀਡੂਅਲ ਫੀਡ ਇਨਟੇਕ, ਵੀ ਕਿੰਨਾ ਪਸ਼ੂ ਆਪਣੀ ਫੀਡ ਅੱਗੇ ਲਾ ਕੇ ਆਪਾਂ ਨੂੰ ਦੁੱਧ ਦੇ ਰਿਹਾ ਵਾ। ਇਸ ਇਹਦੇ ਵਿੱਚ ਸਭ ਤੋਂ ਵੱਧ ਕਰ ਰਿਹਾ ਪ੍ਰੋਡਿਊਸ ਆਪਣਾ ਡਬਲਯੂ ਡਬਲਯੂ ਐਸ ਦਾ ਬੁੱਲ ਓਲਿਸਿਸ, ਜੋ ਕਿ ਹੈਗਾ ਇੱਕ ਸੌ ਇਕਤਾਲੀ, ਤੇ ਸਭ ਤੋਂ ਘੱਟ ਹੈਗਾ ਸੀ ਆਰ I the tip top, ਜੋ ਕਿ ਹੈਗਾ ਮਾਈਨਸ ਇੱਕ ਸੌ ਪੈਂਹਠ, ਠੀਕ ਆ ਜੀ। ਇਸ ਤੋਂ ਅੱਗੇ ਜੇ ਪ੍ਰੋਡਕਟਿਵ ਲਾਈਫ ਦੀ ਗੱਲ ਕਰੀਏ ਵੀ ਸਭ ਤੋਂ ਵੱਧ ਪ੍ਰੋਡਕਟਿਵ ਲਾਈਫ ਕਿਹੜੇ ਬੁੱਲ ਦੀ ਆ, ਵੀ ਕਿਹੜਾ ਬੁੱਲ ਆਪਣੀਆਂ ਬੁੱਲ ਦੀਆਂ ਵੱਛੀਆਂ ਆਪਾਂ ਨੂੰ ਵਧੇਰੇ ਦੁੱਧ ਦੇ ਸਕਦੀਆਂ ਵਾ ਲੰਬਾ ਸਮਾਂ, ਉਸ ਵਿੱਚ ਹੈਗਾ ਗੇਮ ਪਲਾਨ ਬੁੱਲ ਡਬਲਯੂ ਡਬਲਯੂ ਐਸ ਦਾ, ਜੋ ਕਿ ਹੈਗੀ ਚਾਰ ਪੁਆਇੰਟ ਤਿੰਨ ਪ੍ਰੋਡਕਟਿਵ ਲਾਈਫ, ਤੇ ਸਭ ਤੋਂ ਘੱਟ ਹੈਗੀ ਏ ਆਈ ਟੋਟਲ ਦੀ ਹੌਡਸਨ ਬੁੱਲ ਦੀ ਦੋ ਪੁਆਇੰਟ ਤਿੰਨ ਪ੍ਰੋਡਕਟਿਵ ਲਾਈਫ। ਬਾਕੀ ਆਪਾਂ ਤੁਸੀਂ ਵਿਚਾਲੇ ਖੁਦ ਪੌਜ਼ ਕਰਕੇ ਵੀਡੀਓ ਪੜ੍ਹ ਵੀ ਸਕਦੇ ਆ। ਇਸ ਤੋਂ ਅੱਗੇ ਜੇ ਆਪਾਂ ਲਿਵੇਬਿਲਟੀ ਦੀ ਗੱਲ ਕਰੀਏ, ਸਭ ਤੋਂ ਵੱਧ ਲਿਵੇਬਿਲਟੀ ਕਿਹੜੇ ਬੁੱਲ ਦੀ ਆ ਰਹੀ ਆ, ਉਹ ਹੈਗੀ ਹੈ ਜੀ ਆਸਕਰ ਬੁੱਲ A B S ਦਾ, ਜਿਸ ਦੀ ਹੈਗੀ ਇੱਕ ਪੁਆਇੰਟ ਅੱਠ ਲਿਵੇਬਿਲਟੀ, ਤੇ ਸਭ ਤੋਂ ਘੱਟ ਹੈਗੀ ਆ ਬਲੈਕ ਜੈਕ ਪੀ ਏ ਟੋਟਲ ਦਾ ਬੁੱਲ, ਮਾਈਨਸ ਦੋ ਪੁਆਇੰਟ ਨੌਂ ਲਿਵੇਬਿਲਟੀ। ਇਸ ਤੋਂ ਅੱਗੇ ਜੇ ਆਪਾਂ ਡੀ ਪੀ ਆਰ ਦੀ ਗੱਲ ਕਰੀਏ ਵੀ ਡੀ ਪੀ ਆਰ ਸਭ ਤੋਂ ਵੱਧ ਕਿਹੜੇ ਬੁੱਲ ਦਾ, ਉਹ ਹੈਗਾ ਜੀ A B S ਦਾ ਮਾਵਰਿਕ ਬੁੱਲ, ਜਿਸ ਦਾ ਹੈਗਾ ਇੱਕ ਪੁਆਇੰਟ ਚਾਰ ਡੀ ਪੀ ਆਰ, ਤੇ ਸਭ ਤੋਂ ਘੱਟ ਹੈਗਾ ਏ ਟੋਟਲ ਦਾ ਬੁੱਲ ਸੈਟਲਾਈਟ, ਜਿਸ ਦਾ ਹੈਗਾ ਜੀ ਮਾਈਨਸ ਜ਼ੀਰੋ ਪੁਆਇੰਟ ਛੇ ਡੀ ਪੀ ਆਰ। ਇਸ ਤੋਂ ਅੱਗੇ ਜੇ ਆਪਾਂ ਐਚ ਸੀ ਆਰ ਦੀ ਗੱਲ ਕਰੀਏ, ਉਹ ਹੈਗਾ ਟਿਪ ਟੌਪ ਬੁੱਲ ਦਾ ਸੀ ਆਰ I ਦਾ ਤਿੰਨ ਪੁਆਇੰਟ ਚਾਰ, ਤੇ ਸਭ ਤੋਂ ਘੱਟ ਹੈਗਾ ਡਬਲਯੂ ਡਬਲਯੂ ਐਸ ਦਾ ਓਲੇਸਿਸ ਬੁੱਲ, ਜਿਸ ਦਾ ਹੈਗਾ ਮਾਈਨਸ ਇੱਕ ਪੁਆਇੰਟ ਤਿੰਨ। ਇਸ ਤੋਂ ਅੱਗੇ ਜੇ ਆਪਾਂ ਸੀ ਸੀ ਆਰ ਦੀ ਗੱਲ ਕਰੀਏ, A B S ਦਾ ਹੈਗਾ ਜੀ ਮੈਵਰਿਕ ਬੁੱਲ ਤਿੰਨ ਪੁਆਇੰਟ ਨੌਂ ਸੀ ਸੀ ਆਰ ਸਭ ਤੋਂ ਵੱਧ ਹੈਗਾ, ਸਭ ਤੋਂ ਘੱਟ ਹੈਗਾ C R I ਦਾ ਬੋਲਡ ਰੂਲਰ ਬੁੱਲ, ਜਿਸ ਦਾ ਹੈਗਾ ਜ਼ੀਰੋ ਪੁਆਇੰਟ ਚਾਰ। ਉਸ ਤੋਂ ਅੱਗੇ ਜੇ ਪੀ ਟੈਟ ਦੀ ਗੱਲ ਕਰੀਏ, ਸਭ ਤੋਂ ਵੱਧ ਹੈਗਾ ਏ ਟੋਟਲ ਦਾ ਬੁੱਲ ਬਲੈਕ ਜੈਕ ਪੀ ਇੱਕ ਪੁਆਇੰਟ ਉਣਾਹਠ, ਤੇ ਸਭ ਤੋਂ ਘੱਟ ਹੈਗਾ ਜੀ A B S India ਦਾ ਬੁੱਲ ਮੈਵਰਿਕ, ਜਿਸ ਦਾ ਹੈਗਾ ਕਿ ਜ਼ੀਰੋ ਪੁਆਇੰਟ ਜ਼ੀਰੋ ਪੰਜ। ਜੇ ਆਪਾਂ ਅਡਰ ਦੀ ਗੱਲ ਕਰੀਏ ਵੀ ਸਭ ਤੋਂ ਵਧੀਆ ਅਡਰ ਕਿਹੜੇ ਬੁੱਲ ਦਾ ਬੁੱਲ ਦੀਆਂ ਵੱਛੀਆਂ ਦਾ ਹੋ ਸਕਦਾ, ਸੋ ਗੇਮ ਪਲਾਨ ਬੁੱਲ ਹੋ ਗਿਆ ਜੀ ਸਭ ਤੋਂ ਵੱਧ WS ਦਾ ਇੱਕ ਪੁਆਇੰਟ ਅਠੱਤੀ ਤੇ ਸਭ ਤੋਂ ਘੱਟ ਹੋ ਗਿਆ ਆਸਕਰ ਬੁੱਲ ABS India ਦਾ ਜ਼ੀਰੋ ਪੁਆਇੰਟ ਉਨੱਤੀ। ਜੇ ਪੈਰਾਂ ਦੀ ਗੱਲ ਕਰੀਏ, ਸਭ ਤੋਂ ਵਧੀਆ ਪੈਰ ਕਿਹੜੇ ਬੁੱਲ ਦੀਆਂ ਵੱਛੀਆਂ ਦੇ ਹੋ ਸਕਦੇ, ਉਹ ਹੈਗਾ ਜੀ ਨੰਬਰ ਇੱਕ ਤੇ ਰੱਖਿਆ ਬਲੈਕ ਜੈਕ ਪੀ, ਜੋ ਕਿ ਹੋ ਗਿਆ ਏ ਟੋਟਲ ਦਾ ਬੁੱਲ ਇੱਕ ਪੁਆਇੰਟ ਜ਼ੀਰੋ ਤਿੰਨ। ਸਭ ਤੋਂ ਘੱਟ ਹੈਗਾ ਗੇਮ ਪਲਾਨ ਬੁੱਲ WWS ਦਾ, ਜਿਸ ਦਾ ਹੈਗਾ ਮਾਈਨਸ ਜ਼ੀਰੋ ਪੁਆਇੰਟ ਚਾਰ। ਉਸ ਤੋਂ ਅੱਗੇ ਜੇ ਆਪਾਂ ਸਾਇਰ ਕਾਲਵਿੰਗ ਦੀ ਗੱਲ ਕਰੀਏ, ਸਭ ਤੋਂ ਆਪਣਾ ਜਿੰਨਾ ਇਹ ਸਕੋਰ ਘੱਟ ਤੋਂ ਘੱਟ ਹੋਊਗਾ ਓਨਾ ਹੀ ਚੰਗਾ ਮੰਨਿਆ ਜਾਂਦਾ ਵਾ। ਇਹਦੇ ਵਿੱਚ ਸਭ ਤੋਂ ਵੱਧ ਸਾਇਰ ਕਾਲਵਿੰਗ ਆ ਰਿਹਾ ਜੀ ਏ ਟੋਟਲ ਦਾ ਬੁੱਲ ਹੈਗਾ ਵਾ ਬਲੈਕ ਜੈਕ ਪੀ ਇੱਕ ਪੁਆਇੰਟ ਅੱਠ ਤੇ ਸਭ ਤੋਂ ਘੱਟ ਹੈਗਾ ਵਾ ਇੱਕ ਪੁਆਇੰਟ ਜ਼ੀਰੋ ਟਿਪ ਟੌਪ ਬੁੱਲ ਜੋ ਹੈਗਾ cri। ਉਸ ਤੋਂ ਅੱਗੇ ਜੇ ਬੋਡੀ weight ਦੀ ਗੱਲ ਕਰੀਏ, ਮੈਵਰਿਕ ਬੁੱਲ ਹੈਗਾ ਸਭ ਤੋਂ ਘੱਟ ਬੋਡੀ weight minus zero point minus ਇੱਕ ਪੁਆਇੰਟ ਇੱਕ ਅਠਾਰਾਂ ਤੇ ਦੂਸਰੇ ਸਭ ਤੋਂ ਘੱਟ ਨੰਬਰ ਤੇ ਹੈਗਾ ਜੀ ਬਲੈਕ ਜੈਕ ਪੀ ਏ ਟੋਟਲ ਦਾ ਇੱਕ ਪੁਆਇੰਟ ਛੱਬੀ। ਇਸ ਤੋਂ ਅੱਗੇ ਜੇ ਆਪਾਂ ਸਟੇਚਰ ਦੀ ਗੱਲ ਕਰੀਏ, ਸਭ ਤੋਂ ਵੱਧ ਸਟੇਚਰ ਕਿਹੜੇ ਬੁੱਲ ਦੀਆਂ ਵੱਛੀਆਂ ਦਾ ਹੋ ਸਕਦਾ, ਜੋ ਹੈਗਾ ਜੀ ਬਲੈਕ ਜੈਕ ਪੀ ਏ ਟੋਟਲ ਦਾ ਇੱਕ ਪੁਆਇੰਟ ਚੌਦਾਂ ਤੇ ਸਭ ਤੋਂ ਘੱਟ ਹੈਗਾ ਸੀ ਆਈ ਦਾ ਬੋਲਡ ਰੋਲਰ ਮਾਈਨਸ ਜ਼ੀਰੋ ਪੁਆਇੰਟ ਉਣਾਨਵੇਂ। ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ ਟੌਪ ਦਸ ਬੁੱਲ ਸਾਰੀਆਂ ਕੰਪਨੀਆਂ ਦੇ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।